ਅੱਜ ਪੰਜ ਸਤੰਬਰ ਦੋ ਹਜ਼ਾਰ ਚੌਵੀ ਅਧਿਆਪਕ ਦਿਵਸ। ਤੁਸੀਂ ਜਾਣਦੇ ਹੋਗੇ, ਦੇਸ਼ ਦੇ ਦੂਸਰੇ ਰਾਸ਼ਟਰਪਤੀ ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨਨ ਜੀ ਦੇ ਨਾਮ ਤੇ ਇਹ ਦਿਨ ਮਨਾਇਆ ਜਾਂਦਾ ਹੈ, ਅਧਿਆਪਕ ਦਿਵਸ ਦੇ ਵਜੋਂ ਮਨਾਇਆ ਜਾਂਦਾ ਹੈ। ਤੇ ਅੱਜ ਮਜਬੂਰਨ ਹੈ ਉਹ ਸਾਰੇ ਦੇ ਸਾਰੇ ਪੀਐਸਟੈਟ ਯੂਨੀਅਨ ਦੇ ਮੈਂਬਰ, ਉਹਨਾਂ ਦੇ ਪ੍ਰਧਾਨ, ਉਹ ਸਾਰੇ ਦੇ ਸਾਰੇ ਸਟੂਡੈਂਟ ਜਿਹੜੇ ਟੈਟ ਪਾਸ ਕਰਨ ਦੇ ਲਈ ਅੱਜ ਪ੍ਰੋਟੈਸਟ ਲਗਾਉਣ ਜਾ ਰਹੇ ਹੈ। ਐਗਜ਼ੈਕਟਲੀ ਇਹ ਨਿਕਲ ਚੁੱਕੇ ਹੈ, ਕੋਈ ਫਾਜ਼ਿਲਕਾ ਤੋਂ ਹੈ, ਕੋਈ ਜਲਾਲਾਬਾਦ ਤੋਂ ਹੈ, ਕੋਈ ਅਬੋਹਰ ਤੋਂ ਹੈ, ਕੋਈ ਗੁਰੂਸਰ ਤੋਂ ਹੈ, ਕੋਈ ਬਠਿੰਡਾ ਤੋਂ ਹੈ, ਅਲੱਗ-ਅਲੱਗ ਸ਼ਹਿਰਾਂ ਤੋਂ ਕੈਂਡੀਡੇਟਸ ਅਲੱਗ-ਅਲੱਗ ਪਿੰਡਾਂ ਤੋਂ ਆਪਣੇ ਹੱਕਾਂ ਲਈ ਨਿਕਲੇ ਹੈ। ਢਾਈ ਸਾਲ ਦੇ ਲਗਭਗ ਬੀਤ ਚੁੱਕੇ ਹੈ। ਐਜੂਕੇਸ਼ਨ ਰਿਕਰੂਟਮੈਂਟ ਵੈਬਸਾਈਟ ਨੂੰ ਜਦੋਂ ਖੋਲ ਕੇ ਦੇਖਦੇ ਹਾਂ ਪੰਜਾਬ ਦੀ, ਇੱਕ ਸਿੰਗਲ ਵੈਕੈਂਸੀ ਵੀ ਟੀਚਰ ਦੀ ਨਹੀਂ ਹੈ। ਜੇ ਕੁਐਸਚਨ ਕੀਤੇ ਜਾਂਦੇ ਆ ਤਾਂ ਕਹਿੰਦੇ ਆ ਜੀ ਅਸੀਂ ਸਫਾਈ ਕਰਮਚਾਰੀ ਰੱਖੇ ਹੈ। ਗੱਲ ਟੀਚਰ ਦੀ ਪੁੱਛੀ ਜਾਂਦੀ ਹੈ ਤੇ ਰਿਪਲਾਈ ਸਫਾਈ ਕਰਮਚਾਰੀਆਂ ਦਾ ਆਉਂਦਾ ਹੈ ਜੀ। ਅ, ਇੱਥੇ ਅਸੀਂ ਵਿਊਜ਼ ਹੋਰ ਵੀ ਲੈਣਾ ਚਾਹਾਂਗੇ। ਅ, ਲਵਿਸ਼, ਅ, ਤੁਸੀਂ ਐਗਜ਼ੈਕਟਲੀ ਕੀ ਕਹਿਣਾ ਚਾਹ ਰਹੇ ਹੋ, ਅੱਜ ਦੇ ਪ੍ਰੋਟੈਸਟ ਨੂੰ ਕਿਉਂ ਕਰਨਾ ਪੈ ਰਿਹਾ?
ਪਹਿਲਾਂ ਤਾਂ ਸਰ, ਜਿਹੜਾ ਸਾਡਾ ਪੇਪਰ ਹੈ, ਸਰਕਾਰ ਵੱਲੋਂ ਸਤਾਰਾਂ ਮਹੀਨਿਆਂ ਤੋਂ ਇੱਕ ਪੀਐਸ ਟੈਟ ਦਾ ਐਲੀਜੀਬਿਲਟੀ ਟੈਸਟ ਹੈ ਜੋ ਸਤਾਰਾਂ ਮਹੀਨਿਆਂ ਤੋਂ ਲਟਕਾਇਆ ਜਾ ਰਿਹਾ ਹੈ। ਵਾਰ-ਵਾਰ ਮੀਟਿੰਗਾਂ ਕਰਨ ਤੇ ਇੱਕੋ ਹੀ ਲਾਰਾ ਹੁੰਦਾ ਵੀ ਅੱਜ ਨੋਟੀਫਿਕੇਸ਼ਨ ਦੇਵਾਂਗੇ, ਕੱਲ ਨੋਟੀਫਿਕੇਸ਼ਨ ਦੇਵਾਂਗੇ। ਪਰ ਜਿਹੜੇ ਸਾਡੇ ਸਾਥੀ ਨੇ, ਵਾਰ-ਵਾਰ ਸਾਡੇ ਸੋਨੂ ਪ੍ਰਧਾਨ ਜੀ ਵੱਲੋਂ, ਕਮੇਟੀ ਮੈਂਬਰਾਂ ਦੇ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਵੀ ਧਰਨੇ ਤੇ ਆਓ, ਧਰਨੇ ਤੇ ਆਓ, ਪਰ ਇੰਨਾ ਕੁ ਰਿਸਪੌਂਸ ਵੀ ਨਹੀਂ ਹੁੰਦਾ ਸਾਡਾ ਵੀ ਅਸੀਂ ਇੱਕ ਧਰਨੇ ਤੇ ਇੱਕ ਦਿਨ ਲਈ ਪਹੁੰਚ ਸਕੀਏ। ਸੋ ਮੇਰੀ ਅੱਜ ਜਿਹੜਾ ਸਾਡੀ ਕਮੇਟੀ ਦੇ ਵੱਲੋਂ ਪੰਜ ਤਰੀਕ ਦਾ ਐਲਾਨ ਕੀਤਾ ਗਿਆ ਸੀ ਪੰਜ ਸਤੰਬਰ ਨੂੰ, ਤੁਹਾਨੂੰ ਪਤਾ ਹੀ ਹੈ ਕਿ ਅਧਿਆਪਕ ਦਿਵਸ ਇੱਕ ਕਿੰਨਾ ਸ਼ੁਭ ਦਿਨ ਹੁੰਦਾ ਇੱਕ ਅਧਿਆਪਕ ਦੇ ਲਈ, ਤੇ ਸਾਨੂੰ ਇੱਕ ਇਹਨਾਂ ਅਧਿਆਪਕ ਬਣਨ ਦੇ ਲਈ ਇੱਕ ਅਧਿਆਪਕ ਬਣਨ ਦੇ ਲਈ ਸਾਨੂੰ ਇੱਕ ਕਾਲਾ ਅਧਿਆਪਕ ਦਿਵਸ ਮਨਾਉਣ ਜਾ ਰਿਹਾ ਪੈ ਰਿਹਾ। ਠੀਕ ਹੈ ਸਾਥੀਓ, ਤੇ ਸਾਡੇ ਵੱਲੋਂ ਸਾਰਿਆਂ ਨੂੰ ਬੇਨਤੀ ਹੈ ਵੀ ਅੱਜ ਇੱਕ ਦਿਨ ਲਈ ਆ ਜਾਓ। ਸਿਰਫ ਇੱਕੋ ਮੰਗ ਹੋਏਗੀ ਪ੍ਰਸ਼ਾਸਨ ਕੋਲੋਂ, ਪੀਐਸ ਟੈਟ ਦਾ ਨੋਟੀਫਿਕੇਸ਼ਨ ਜਾਰੀ ਕਰੋ। ਕੋਈ ਮੀਟਿੰਗ ਦਾ ਲਾਰਾ ਨਹੀਂ, ਕੋਈ ਗੱਲ ਨਹੀਂ, ਇੱਕੋ ਇੱਕ ਮੰਗ, ਪੀਐਸ ਟੈਟ ਦਾ ਨੋਟੀਫਿਕੇਸ਼ਨ ਜਾਰੀ ਹੋਵੇ। ਬਾਕੀ ਸਾਰਿਆਂ ਤੋਂ ਉਮੀਦ ਕਰਦੇ ਹਾਂ ਅਸੀਂ ਵੀ ਤੁਸੀਂ ਜਲਦੀ ਤੋਂ ਜਲਦੀ ਸੰਗਰੂਰ ਵੇਰਕਾ ਪਲਾਂਟ ਦੇ ਵਿਖੇ ਪਹੁੰਚੋ ਤਾਂ ਕਿ ਆਪਣਾ ਜਿਹੜਾ ਪ੍ਰੋਗਰਾਮ ਹੈ, ਜਿਹੜਾ ਧਰਨਾ, ਉਹ ਸਟਾਰਟ ਕਰ ਸਕੀਏ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਹਾਂਜੀ, ਅ, ਕਾਫੀ ਚਿਹਰੇ ਇਦਾਂ ਦੇ ਹੈਗੇ ਆ ਜੋ ਸਾਡੇ ਸਾਹਮਣੇ ਇਸ ਟਾਈਮ ਬੈਠੇ ਹੈ। ਅ, ਉਹ ਪਿਛਲੇ ਕਾਫੀ ਸਾਰੇ ਪ੍ਰੋਟੈਸਟ ਤੇ ਵੀ ਆ ਚੁੱਕੇ ਹੈ। ਕਈ ਸਾਨੂੰ ਜਾਣਦੇ ਹੋਣਗੇ, ਕਈ ਅਸੀਂ ਉ- ਉਹਨਾਂ ਨੂੰ ਜਾਣਦੇ ਹੋਵਾਂਗੇ, ਬਟ ਆਪਣੇ ਇਰਾਦੇ ਸਭ ਤੋਂ ਵੱਡੀ ਗੱਲ ਇੱਕ ਹੀ ਹੈ ਜੀ। ਤਾਂ ਉਹ ਇਰਾਦੇ ਸਾਨੂੰ ਪਤਾ ਹੈ, ਪੀਐਸਐਟ ਦਾ ਨੋਟੀਫਿਕੇਸ਼ਨ ਹੀ ਹੈ, ਤਾਂ ਉਹ ਮੈਨੂੰ ਯਾਦ ਦਿਲਾਉਣ ਦੀ ਲੋੜ ਨਹੀਂ ਹੈ। ਤੁਸੀਂ ਮੇਰੇ ਤੋਂ ਵੀ ਪਹਿਲਾਂ ਆ ਕੇ ਜਿਹੜਾ ਹੈਗਾ ਹੈ, ਅ, ਬਹੁਤ ਵਧੀਆ ਇੰਟੈਂਸ਼ਨ ਦੇ ਨਾਲ ਬੈਠੇ ਹੋ। ਤੇ ਸਭ ਤੋਂ ਵੱਡੀ ਗੱਲ ਜੋ ਹਮੇਸ਼ਾ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਆਪਾਂ ਹਮੇਸ਼ਾ ਜਿਹੜਾ ਧਰਨਾ ਹੈ, ਜਿਹੜਾ ਪ੍ਰੋਟੈਸਟ ਹੈ, ਆਪਣੇ ਹੱਕਾਂ ਲਈ ਲੜਨਾ ਹੈ, ਉਹ ਆਪਾਂ ਪੀਸਫੁਲੀ ਲੜਨਾ ਹੈ ਜੀ, ਰਾਈਟ? ਤਾਂ ਉਹ ਅਸੀਂ ਐਗਜ਼ੈਕਟਲੀ ਅੱਜ ਵੀ ਸਾਡੀ ਉਹੀ ਇੰਟੈਂਸ਼ਨ ਹੋਏਗੀ।
ਕੋਈ ਅਸੀਂ ਗਲਤ ਇੰਟੈਂਸ਼ਨ ਦੇ ਨਾਲ ਅੱਗੇ ਨਹੀਂ ਵਧਾਂਗੇ। ਪਹਿਲਾਂ ਮੈਂ ਛੋਟੀ ਜਿਹੀ ਰਿਕੁਐਸਟ ਤੁਹਾਡੇ ਤੋਂ ਸਭ ਤੋਂ ਇਹੀ ਕਰਨਾ ਚਾਹੂੰਗਾ, ਤਾਂ ਉਹੀ ਇੰਟੈਂਸ਼ਨ ਦੇ ਨਾਲ ਪ੍ਰੋਪਰ ਅਸੀਂ ਜਿਹੜਾ ਹੈਗਾ ਹੈ ਇੱਥੋਂ ਜਿਵੇਂ ਯੂਨੀਅਨ ਦੇ ਮੈਂਬਰਸ ਤੁਹਾਨੂੰ ਅੱਗੇ ਦੇ ਲਈ ਗਾਈਡਲਾਈਨਸ ਦੇਣ ਵਾਲੇ ਹੈ, ਰਾਈਟ? ਇੱਥੇ ਸੂਬਾ ਪ੍ਰਧਾਨ ਵੀ ਹੈਗੇ ਹੈ ਤੇ ਹੋਰਨਾਂ ਮੈਂਬਰਸ ਵੀ ਜੋ ਤੁਹਾਨੂੰ ਲੀਡ ਕਰਨਗੇ, ਹੈਗੇ ਤੁਹਾਡੇ ਤਰ੍ਹਾਂ ਹੀ ਹੈ ਜੀ। ਕੋਈ ਇੱਥੇ ਵੈਸੇ ਲੀਡਰ ਨਹੀਂ ਹੈ, ਕੋਈ ਵੈਸੇ ਪ੍ਰਧਾਨ ਨਹੀਂ ਹੈ, ਬਸ ਉਹ ਤੁਸੀਂ ਉਹਨਾਂ ਨੂੰ ਦਿੱਤੀਆਂ ਜ਼ਿੰਮੇਵਾਰੀਆਂ ਕਿ ਇੱਕ ਵਾਰ ਸਾਡੇ ਲਈ ਨਿਰਦੇਸ਼ ਦਿਓ, ਲੀਡ ਦਿਓ, ਰਾਈਟ? ਤਾਂ ਹੈਗੇ ਉਹ ਵੀ ਜਨਰਲ ਇਨਸਾਨ ਹੀ ਹੈ, ਤਾਂ ਐਗਜ਼ੈਕਟਲੀ ਉਹ ਜੋ ਵੀ ਹੈਗਾ ਤੁਹਾਨੂੰ ਅੱਗੇ ਦੀ ਸਾਰੀ ਕਾਰਵਾਈ ਸਮਝਾ ਦੇਣਗੇ। ਜੋ ਵੀ ਤੁਸੀਂ ਉਹਨਾਂ ਕੋਲੋਂ ਵੀ ਕੋਈ ਕੁਐਸਚਨ ਹੋਏਗਾ, ਉਹ ਵੀ ਤੁਸੀਂ ਪੁੱਛਣਾ ਹੈ।
ਦੇਖੋ, ਅੱਜ ਦਾ ਆਪਾਂ ਸਰ ਨੇ ਜਿਵੇਂ ਦੱਸਿਆ ਕਿ ਅੱਜ ਆਪਾਂ ਭਾਰਤ ਦੇ ਪਹਿਲੇ ਉਪ ਰਾਸ਼ਟਰਪਤੀ ਡਾਕਟਰ ਸਰਵਪੱਲੀ ਰਾਧਾਕ੍ਰਿਸ਼ਨ ਜੀ ਬਰਥਡੇ ਮਨਾ ਰਹੇ ਹਾਂ ਔਰ ਉਹਨਾਂ ਦਾ ਬਰਥਡੇ ਤੁਹਾਨੂੰ ਪਤਾ ਆਪਾਂ ਟੀਚਰ ਡੇ ਦੇ ਰੂਪ ਤੇ ਸੈਲੀਬ੍ਰੇਟ ਕਰਦੇ ਹਾਂ। ਲੇਕਿਨ ਆਪਾਂ ਜੇ ਹਾਲਾਤ ਦੇਖੇ ਨਾ ਤੇ ਟੀਚਰ ਤਾਂ ਸੜਕਾਂ 'ਚ ਆ ਰਹੇ ਹੈ, ਕਿਉਂਕਿ ਤੁਸੀਂ ਅੱਗੇ ਜਾ ਕੇ ਟੀਚਰ ਬਣਨਾ ਹੈ, ਹੈ ਨਾ? ਦੇਖੋ, ਆਪਾਂ ਦੋ ਤਿੰਨ ਗੱਲਾਂ ਹੈ ਜੋ ਬਹੁਤ ਜ਼ਿਆਦਾ ਕਰਨ ਵਾਲੀ। ਪਹਿਲੀ ਗੱਲ ਤਾਂ ਸਰ ਨੇ ਦੱਸਿਆ ਪੀ ਐਸ ਟੈਟ ਦਾ ਨੋਟੀਫਿਕੇਸ਼ਨ ਸੌ ਪਰਸੈਂਟ ਆਉਣਾ। ਦੇਖੋ, ਤੁਸੀਂ ਇੱਕ ਥਾਂ ਤੇ ਤੁਸੀਂ ਬੀਐਡ ਕਰਾਉਂਦੇ ਜਾ ਰਹੇ ਹੋ, ਕਰਾਉਂਦੇ ਜਾ, ਉੱਧਰ ਤੁਸੀਂ ਪੈਸੇ ਇਕੱਠੇ ਕਰੇ ਜਾ ਰਹੇ ਹੋ, ਲੇਕਿਨ ਤੁਸੀਂ ਜਦੋਂ ਤੱਕ ਨੋਟੀਫਿਕੇਸ਼ਨ ਨਹੀਂ ਨਿਕਾਲੋਗੇ ਸਾਡੇ ਵਾਸਤੇ ਜਿੰਨੇ ਵੀ ਬੱਚੇ ਹੈ, ਤੇ ਉਹਨਾਂ ਦਾ ਫਾਇਦਾ ਕੀ ਹੋਇਆ? ਵੀ ਤੁਸੀਂ ਉਧਰ ਤੋਂ ਬੀਐਡ ਤੇ ਭਰਤੀ ਕਰੇ ਜਾ ਰਹੇ ਹੋ, ਮਤਲਬ ਬੀਐਡ ਦੇ ਪੇਪਰ ਲੈ ਰਹੇ ਹੋ, ਪੇਪਰ ਲੈ ਉੱਥੇ ਤਾਂ ਜਵਾਕ ਜ਼ਿਆਦਾ ਭਰਤੀ ਹੋ ਰਹੇ, ਲੇਕਿਨ ਜਿਹੜੇ ਬੱਚੇ ਨੇ ਪਹਿਲਾਂ ਹੀ ਤੁਸੀਂ ਪਹਿਲਾਂ ਪੀਐਸ ਦੇ ਪੇਪਰ ਤੋਂ ਲਿਓ ਨਾ, ਕੋਈ ਨੋਟੀਫਿਕੇਸ਼ਨ ਤੋਂ ਕੱਢੋ। ਸਰ ਨੇ ਜਿਵੇਂ ਦੱਸਿਆ ਛੱਬੀ ਮਈ ਦੀ ਗੱਲ ਦਿੱਤੀ, ਮੈਂ ਤੁਹਾਨੂੰ ਦੱਸਾਂ ਇੱਕੋ ਗੱਲ ਹੈ, ਇਸ ਸਰਕਾਰ ਦਾ ਮੈਂ ਤੁਹਾਨੂੰ ਇੱਕੋ ਹੀ ਗੱਲ ਦੱਸਦਾ, ਇਹਦਾ ਕੋਈ ਕੰਮ ਨਹੀਂ ਹੈ, ਕੇਵਲ ਗੋਲੀ ਦੇਣੀ ਹੈ, ਗੋਲੀ ਦੇਣੀ ਹੈ ਤੇ ਗੋਲੀ ਜੇ ਜਿੰਨੀ ਮਰਜ਼ੀ ਐਲਪਨਲੀਬੇ ਚੂਸੇ ਜਾਓ, ਚੂਸੇ ਜਾਓ, ਚੂਸੇ ਜਾਓ। ਕਿਉਂਕਿ ਜਦੋਂ ਵੀ ਗੱਲਬਾਤ ਕੀਤੀ ਹੈ ਨਾ, ਆਹੀ ਗੱਲ ਕਹੀ ਹੈ, ਅੱਜ ਕਰਦੇ ਹਾਂ ਜੀ, ਕੱਲ੍ਹ ਕਰਦੇ ਹਾਂ। ਤੁਸੀਂ ਮਾਨਸੂਨ ਸੱਤਰ ਜਿਹੜਾ ਹੁਣ ਸਰ ਨੇ ਦੱਸਿਆ, ਮਾਨਸੂਨ ਸੱਤਰ ਕੀ ਹੁੰਦਾ ਹੈ? ਉੱਥੇ ਆਹੀ ਗੱਲਬਾਤ ਹੁੰਦੀ ਹੈ ਕਿ ਤੁਸੀਂ ਕੋਈ ਜਿਹੜੀ ਚੀਜ਼ਾਂ ਪੈਂਡਿੰਗ ਉਹ ਲੈ ਕੇ ਆਓ। ਉੱਥੇ ਸਿੱਖਿਆ ਮੰਤਰੀ ਤਾਂ ਕੋਈ ਦਿਖਾਈ ਨਹੀਂ ਦੇ ਰਿਹਾ, ਦਿਖਾਈ ਵੀ ਨਹੀਂ ਦੇ ਰਿਹਾ। ਹੁਣ ਤੁਸੀਂ ਕੱਲ੍ਹ ਕੁੜੀਆਂ ਵਾਸਤੇ ਜਿਹੜੀ ਗੱਲ ਹੋਈ ਹੈ ਕਿ ਜਿਹੜਾ ਫਾਇਰ ਬ੍ਰਿਗੇਡ ਦਾ ਪੇਪਰ ਹੋਇਆ ਸੀ, ਉੱਥੇ ਤੁਸੀਂ ਸੱਠ ਕਿਲੋ ਦਾ ਵਜ਼ਨ ਨੂੰ ਘਟਾ ਕੇ ਚਾਲੀ ਕਿਲੋ ਕਰਤੇ, ਤਾਂ ਤੁਸੀਂ ਆਏ ਆ ਵੀ ਤਾਂ ਬੱਚਿਆਂ ਦੀ ਮੰਗ ਹੈ। ਇਹ ਮੰਗ ਨੂੰ ਤੁਸੀਂ, ਅਸੀਂ ਤਾਂ ਕਹਿੰਦੇ ਨਹੀਂ, ਤੁਸੀਂ ਪੇਪਰ ਤੋਂ ਲਿਓ ਘੱਟੋ ਘੱਟ।
ਜਿੱਦਾਂ ਸਾਡੇ ਟੀਚਰ ਸਾਹਿਬਾਨਾਂ ਨੇ ਵੀ ਗੱਲ ਕੀਤੀ ਕਿ ਆਪਾਂ ਕੋਈ ਵੀ ਐਵੇਂ ਦਾ ਜਿਹੜਾ ਕੰਮ ਨਹੀਂ ਕਰਨਾ ਜਿਹਦੇ ਕਰਕੇ ਆਪਣੇ ਤੇ ਕੋਈ ਐਕਸ਼ਨ ਆਵੇ ਜਾਂ ਯੂਨੀਅਨ ਦਾ ਨਾਮ ਖਰਾਬ ਹੋਵੇ, ਠੀਕ ਹੈ। ਆਪਾਂ ਪ੍ਰਸ਼ਾਸਨ ਨੂੰ ਕੋਆਪਰੇਟ ਕਰਾਂਗੇ, ਠੀਕ ਹੈ। ਉਹ ਆਪਾਂ ਨੂੰ ਤਾਂ ਹੀ ਕੋਆਪਰੇਟ ਕਰਨਗੇ, ਅਗਰ ਆਪਾਂ ਉਹਨਾਂ ਨਾਲ ਕੁਝ ਗਲਤ ਵਿਵਹਾਰ ਕਰਾਂਗੇ ਤਾਂ ਉਹਨਾਂ ਦੀ ਮਜਬੂਰੀ ਹੈ, ਉਹਨਾਂ ਦੀ ਨੌਕਰੀ ਹੈ, ਠੀਕ ਹੈ। ਉਹ ਇੱਕ ਸਰਕਾਰ ਦੇ ਕਹਿ ਲਓ ਵੀ ਨੁਮਾਇੰਦੇ ਹੋ ਕੇ ਉਹਨਾਂ ਨੂੰ ਜਿਹੜਾ ਆਵਦੀ ਡਿਊਟੀ ਨਿਭਾਉਣੀ ਪਏਗੀ। ਤਾਂ ਆਪਾਂ ਨਹੀਂ ਚਾਹੁੰਦੇ ਵੀ ਆਪਣਾ ਕੋਈ ਐਵੇਂ ਦਾ ਜਿਹੜਾ ਸਿਸਟਮ ਹੋਵੇ, ਕਿਸੇ ਦਾ ਕੋਈ ਨੁਕਸਾਨ ਹੋਵੇ, ਠੀਕ ਹੈ। ਬਾਕੀ ਜਿਵੇਂ ਵੀ ਹੋਊਗਾ ਤੁਹਾਨੂੰ ਅਸੀਂ ਮੌਕੇ ਤੇ ਗਾਈਡ ਕਰਦੇ ਰਵਾਂਗੇ, ਜੋ ਵੀ ਆਪਣਾ ਪਲਾਨ ਹੋਊਗਾ, ਠੀਕ ਹੈ। ਥੋੜ੍ਹੇ ਜਿਹੇ ਟਾਈਮ ਦੇ ਵਿੱਚ ਆਪਾਂ ਜਿਹੜਾ ਚੱਲ ਕੇ ਇੱਥੋਂ ਦੂਜੇ ਰੋਡ ਚੱਲਾਂਗੇ ਆਪਾਂ, ਠੀਕ ਹੈ। ਤਾਂ ਸੀਐਮ ਜਿਹੜੇ ਰਿਹਾਇਸ਼ ਦੇ ਕੋਲ ਚੱਲਾਂਗੇ, ਉੱਥੇ ਚੱਲ ਕੇ ਬਾਕੀ ਗੱਲਾਂ ਬਾਤ ਤੁਹਾਡੇ ਨਾਲ ਉੱਥੇ ਕਰਾਂਗੇ, ਠੀਕ ਹੈ। ਜਿਵੇਂ ਵੀ ਯੂਨੀਅਨ ਗਾਈਡ ਕਰੂਗੀ, ਮੈਂ ਪਹਿਲਾਂ ਫਿਰ ਤੋਂ ਬੇਨਤੀ ਕਰ ਰਿਹਾ, ਜਿਵੇਂ ਵੀ ਤੁਹਾਨੂੰ ਯੂਨੀਅਨ ਗਾਈਡ ਕਰੂਗੀ ਉਵੇਂ ਹੀ ਚੱਲਣਾ ਹੈ, ਠੀਕ ਹੈ। ਕਿਸੇ ਨੇ ਵੀ ਕੋਈ ਕੁਛ ਐਵੇਂ ਦਾ ਨਹੀਂ ਕਰਨਾ ਜਿਹਦੇ ਕਰਕੇ ਤੁਹਾਡਾ ਨੁਕਸਾਨ ਹੋਵੇ। ਜੇ ਤੁਹਾਡਾ ਨੁਕਸਾਨ ਹੋਇਆ ਤਾਂ ਉਹ ਕੱਲ੍ਹ ਨੂੰ ਗੱਲ ਸਾਡੇ ਤੇ ਵੀ ਆਊਗੀ। ਸਾਰਿਆਂ ਨੇ ਦੋ ਲਾਈਨਾਂ ਦੇ ਵਿੱਚ ਜਾਵਾਂਗੇ, ਇੱਕ ਲਾਈਨ ਹੋਊਗੀ ਸਾਡੀ ਭੈਣਾਂ ਦੀ, ਇੱਕ ਲਾਈਨ ਹੋਊਗੀ ਸਾਡੇ ਭਰਾਵਾਂ ਦੀ, ਠੀਕ ਹੈ। ਤਾਂ ਇਕੱਠੇ ਹੋ ਕੇ ਅੱਗੇ ਚੱਲਾਂਗੇ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜਾਵਾਂਗੇ।
ਸੋ ਜਿਵੇਂ ਵੀ ਸਾਰੀ ਉੱਥੇ ਗਾਈਡਲਾਈਨਸ ਦਿੱਤੀ ਹੈ, ਉਹਦੇ ਤੇ ਅਮਲ ਕਰਿਓ, ਠੀਕ ਹੈ ਸਾਥੀਓ?
ਜਿੰਦਾਬਾਦ, ਪੀਐਸਟੈਟ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਾਰੀ ਕਰੋ, ਪੀਐਸਟੈਟ ਦਾ ਨੋਟੀਫਿਕੇਸ਼ਨ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੀਐਸਟੈਟ ਦਾ ਨੋਟੀਫਿਕੇਸ਼ਨ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ।
ਸਰਕਾਰੀ ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜੁਮਲੇਬਾਜ਼ੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਵਾਅਦੇ ਵਾਅਦੇ ਝੂਠੇ ਵਾਅਦੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਪੀਐਸਟੈਟ ਦਾ ਨੋਟੀਫਿਕੇਸ਼ਨ ਅੱਜ ਲੈ ਕੇ ਜਾਵਾਂਗੇ,
ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ।
ਪੀਐਸਟੈਟ ਦਾ ਨੋਟੀਫਿਕੇਸ਼ਨ ਅੱਜ ਲੈ ਕੇ ਜਾਵਾਂਗੇ,
ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ।
ਨੋਟੀਫਿਕੇਸ਼ਨ ਕਿਵੇਂ ਬਣਾਇਆ ਜਾਂਦਾ ਹੈ? ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ। ਪ੍ਰਸ਼ਾਸਨ ਨੂੰ ਬੇਨਤੀ ਹੈ, ਜੇ ਕਿਸੇ ਸਾਡੇ ਸਾਥੀਆਂ ਕਿਸੇ ਪ੍ਰਕਾਰ ਦੀ ਅਣਹੋਣੀ ਹੁੰਦੀ ਹੈ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਸਾਡੇ ਕਿਸੇ ਵੀ ਸਾਥੀ ਨਾਲ ਕੋਈ ਸੱਟ ਫੇਟ ਲੱਗਦੀ ਹੈ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ, ਮੌਕੇ ਦਾ ਪ੍ਰਸ਼ਾਸਨ ਹੋਏਗਾ। ਪ੍ਰਸ਼ਾਸਨ ਨੂੰ ਚੇਤਾਵਨੀ, ਸਾਥੀਆਂ ਸਾਥੀਆਂ ਨੂੰ ਬੇਨਤੀ ਹੈ।
ਜਿਨ੍ਹਾਂ ਨੇ ਪੱਕਾ ਮੋਰਚਾ ਪਟਿਆਲੇ ਵੀ ਲਾਇਆ ਸੀ, ਭਾਖੜਾ ਪ੍ਰੋਟੈਸਟ ਵੀ ਹੋਏ ਸੀ। ਉਸ ਤੋਂ ਬਾਅਦ ਚੰਨੀ ਸਰਕਾਰ ਆ ਗਈ, ਫਿਰ ਖਰੜ ਵੀ ਦੋ ਪ੍ਰੋਟੈਸਟ ਇੱਕ ਹਫ਼ਤੇ 'ਚ ਆਪਣੇ ਸਾਥੀ ਦੋ ਵਾਰ ਟੈਂਕੀ ਤੇ ਚੜੇ ਸੀ। ਔਰ ਉਸ ਤੋਂ ਬਾਅਦ ਆਪਣੀ ਜਿਹੜੀ ਮੀਟਿੰਗ ਹੋਈ ਸੀ ਔਰ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਗਏ ਔਰ ਉਸ ਤੋਂ ਬਾਅਦ ਉਨਾਹਠ ਚੁਰਾਨਵੇਂ ਪਲੱਸ ਪੀਐਸਟੈਟ ਦਾ ਪੇਪਰ ਆਇਆ। ਉਸ ਤੋਂ ਬਾਅਦ ਫਿਰ ਅਸੀਂ ਅੱਗੇ ਪ੍ਰੋਸੈਸ ਚਲਾਇਆ ਦੋ ਹਜ਼ਾਰ ਬਾਈ ਦੋ ਹਜ਼ਾਰ ਬਾਈ ਯਾਨੀ ਕਿ ਸੱਤ ਮਹੀਨੇ ਦਾ ਸਟਰਗਲ ਕੀਤੀ ਔਰ ਬਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਫਿਰ ਪੇਪਰ ਹੋ ਗਿਆ। ਤੁਹਾਡੇ ਨਾਲ ਹੁਣ ਵੀ ਅਸੀਂ ਵਾਅਦਾ ਕਰਦੇ ਹਾਂ, ਕਿਉਂਕਿ ਜਿਹੜੀ ਗੱਲ ਹੈਗੀ ਹੈ ਉਹ ਟੇਬਲ ਟਾਕ ਤੇ ਹੀ ਹੋਣੀ ਹੈ। ਚਾਹੇ ਆਪਣੇ ਇੱਧਰ ਨਾਲ ਦੇ ਸਾਥੀ ਖੜੇ ਨੇ, ਇਹ ਵੀ ਆਪਣੇ ਨਾਲ ਹੀ ਉਸ ਦਿਨ ਮੀਟਿੰਗ ਕਰਨਗੇ। ਬਾਕੀ ਤੁਸੀਂ ਇਹ ਨਾ ਸੋਚੋ ਕਿ ਹੁਣ ਆ ਗਏ ਅਸੀਂ ਫਿਰ ਨਹੀਂ ਆਉਣਾ। ਕੋਈ ਗੱਲ ਨਹੀਂ, ਇਹ ਲੜਾਈ ਬਹੁਤ ਲੰਮੀ ਹੈ। ਕਿਧਰੇ ਇਹ ਨਾ ਸੋਚੋ ਕਿ ਪੀਐਸਟੈਟ ਤੱਕ ਹੀ ਅਸੀਂ ਸੀਮਿਤ ਹਾਂ। ਇਸ ਤੋਂ ਬਾਅਦ ਪੋਸਟਾਂ ਵੀ ਲੈ ਕੇ ਆਉਣੀਆਂ ਨੇ ਔਰ ਉਹਨਾਂ ਪੋਸਟਾਂ ਨੂੰ ਆਪਾਂ ਸਿਰੇ ਵੀ ਲਾਉਣਾ, ਕਿਉਂਕਿ ਇਤਿਹਾਸ ਗਵਾਹ ਹੈ, ਪੀਐਸਟੈਟ ਯੂਨੀਅਨ ਯਾਨੀ ਕਿ ਈਟੀਟੀ ਕੈਡਰ ਇੱਕ ਮਜ਼ਬੂਤ ਕੈਡਰ ਹੈ, ਜਿਨ੍ਹਾਂ ਨੇ ਛੇ ਸੌ ਪੈਂਤੀ ਨੂੰ ਸਿਰੇ ਲਾਈ, ਉਨਾਹਠ ਚੁਰਾਨਵੇਂ ਵੀ ਸਿਰੇ ਲੱਗਣ ਵਾਲੀ ਹੈ ਔਰ ਅੱਗੇ ਵੀ ਆਪਾਂ ਪੋਸਟਾਂ ਲੈ ਕੇ ਆਵਾਂਗੇ। ਸੋ ਸਾਥੀਓ, ਕੁਝ ਪ੍ਰੋਬਲਮ ਕਰਕੇ ਮੈਂ ਮੀਟਿੰਗ ਵਿੱਚ ਨਹੀਂ ਜਾ ਸਕਿਆ, ਪਰ ਨੈਕਸਟ ਮੀਟਿੰਗ ਅਸੀਂ ਕਰਾਂਗੇ ਔਰ ਕੋਈ ਨਾ ਕੋਈ ਸਿੱਟਾ ਜ਼ਰੂਰ ਨਿਕਲੇਗਾ। ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਗਿਆਰਾਂ ਵਾਲੀ ਮੀਟਿੰਗ ਜੇ ਹੁੰਦੀ ਹੈ ਆਪਣੀ, ਉਹਦੇ 'ਚ ਕੋਈ ਨਾ ਕੋਈ ਹੱਲ ਜ਼ਰੂਰ ਲੈ ਕੇ ਆਵਾਂਗੇ। ਜੇ ਨਾ ਹੋਇਆ, ਸੰਗਰੂਰ ਜਾਂ ਅਨੰਦਪੁਰ ਦੀ ਧਰਤੀ ਆਪਾਂ ਭੁੱਲੇ ਨਹੀਂ, ਆਪਾਂ ਉੱਥੇ ਫਿਰ ਪ੍ਰੋਗਰਾਮ ਕਰਾਂਗੇ। ਪਰ ਆਉਣ ਵਾਲੇ ਇੱਕ ਦੋ ਮਹੀਨੇ ਦੇ ਅੰਦਰ ਅੰਦਰ ਪੀਐਸਟੈਟ ਦਾ ਜਿਹੜਾ ਨੋਟੀਫਿਕੇਸ਼ਨ ਹੈ, ਪਹਿਲੀ ਗੱਲ ਤਾਂ ਇਸੇ ਮਹੀਨੇ ਦੇ ਅੰਦਰ ਆਪਾਂ ਆਊਟ ਕਰਵਾਵਾਂਗੇ, ਕਿਉਂਕਿ ਜਿਹੜਾ ਪ੍ਰਸ਼ਾਸਨ ਹੈ ਇਹ ਵੀ ਆਪਣੇ ਪਰਿਵਾਰ ਵਿੱਚ ਹੀ ਹੈ, ਕਿਉਂਕਿ ਆਪਣੇ ਪਰਿਵਾਰਾਂ ਦੇ ਮੈਂਬਰ ਜੋ ਕਿ ਇਸ ਲਾਈਨ ਵਿੱਚ ਵੀ ਜੋਬ ਲੱਗੇ ਹੋਏ ਨੇ, ਕਿਉਂਕਿ ਇਹਨਾਂ ਦੀ ਵੀ ਇੱਕ ਡਿਊਟੀ ਬਣਦੀ ਹੈ ਜੋ ਕਿ ਅੱਜ ਆਪਣੀ ਡਿਊਟੀ ਨਿਭਾ ਰਹੇ ਆ, ਜਿਸ ਤਰ੍ਹਾਂ ਆਪਾਂ ਆਪਣੀ ਡਿਊਟੀ ਅੱਜ ਨਿਭਾਉਣ ਲਈ ਆਏ ਹਾਂ। ਔਰ ਆਪਾਂ ਨੂੰ ਇਸ ਗੱਲ ਨਾਲ ਐਗਰੀ ਹੋਣਾ ਪੈਣਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪ੍ਰੋਟੈਸਟ ਤੋਂ ਬਾਅਦ ਜਿਹੜੀ ਮੀਟਿੰਗ ਹੈ ਉਹ ਟੇਬਲ ਟਾਕ ਤੇ ਹੀ ਹੋਣੀ ਹੈ ਜੋ ਗੱਲਬਾਤ। ਸੋ ਸਾਥੀਓ, ਆਪਾਂ ਉਸੇ ਗੱਲ ਤੇ ਆਪਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਨੂੰ ਇੱਕ ਵਿਸ਼ਵਾਸ ਦਿਵਾਓ ਕਿ ਗਿਆਰਾਂ ਤਰੀਕ ਵਾਲੀ ਸਾਡੀ ਜਿਹੜੀ ਮੀਟਿੰਗ ਹੈ, ਉਹ ਫਾਈਨਲ ਹੋਵੇ। ਇਹ ਨਾ ਹੋ ਜੇ ਕਿ ਅਸੀਂ ਘਰ ਨੂੰ ਜਾਈਏ ਤੇ ਤੀਸਰੇ ਦਿਨ ਸਾਨੂੰ ਫਿਰ ਵਾਪਸ ਆਉਣਾ ਪਏ, ਕਿਉਂਕਿ ਸਾਡਾ ਦਿਲ ਨਹੀਂ ਕਰਦਾ ਇੰਨੀ ਗਰਮੀ 'ਚ ਅਸੀਂ ਪ੍ਰੋਟੈਸਟ ਕਰੀਏ ਕਿ ਕਿਸੇ ਵੀ ਕੈਂਡੀਡੇਟ ਦੀ ਤਬੀਅਤ ਖਰਾਬ ਹੋ ਸਕਦੀ ਹੈ। ਅਸੀਂ ਨਹੀਂ ਚਾਹੁੰਦੇ, ਪਰ ਮਜਬੂਰ ਹੋ ਕੇ ਸਾਨੂੰ ਬਾਹਰ ਹੋਣਾ ਪੈਂਦਾ ਹੈ। ਅਗਰ ਪ੍ਰਸ਼ਾਸਨ ਇਸ ਚੀਜ਼ ਦੀ ਗਰੰਟੀ ਲੈਂਦੇ ਨੇ ਤੇ ਅਸੀਂ ਐਸਡੀਐਮ ਸਰ ਨੂੰ ਹੁਣੇ ਡਿਮਾਂਡ ਲੈਟਰ ਦੇਵਾਂਗੇ। ਜੇ ਇਸ ਚੀਜ਼ ਦੀ ਗਰੰਟੀ ਨਹੀਂ ਲੈਂਦੇ ਤਾਂ ਫਿਰ ਆਪਣੇ ਸਾਥੀ ਮੋਰਚੇ ਤੇ ਡਟੇ ਹੋਏ ਨੇ ਤੇ ਫਿਰ ਡਟੇ ਰਹੋ।
ਯੂਨੀਅਨ ਜਿੰਦਾਬਾਦ, ਯੂਨੀਅਨ ਜਿੰਦਾਬਾਦ।
ਕਿਉਂਕਿ ਗੁਰਮੀਤ ਬਰਾੜ ਕਈ ਵਾਰ ਗੱਲਬਾਤ ਹੁੰਦੀ।
ਵੀ ਪੈਂਦਾ। ਪਲੀਜ਼ ਸਾਰਿਆਂ ਨੂੰ ਬੇਨਤੀ ਹੈ, ਜਿਵੇਂ ਆਪਣੇ ਪ੍ਰਸ਼ਾਸਨ ਆਸ਼ਵਾਸਨ ਦਵਾ ਰਿਹਾ, ਜਿਵੇਂ ਉਹ ਕਹਿੰਦਾ, ਇੱਕ ਵਾਰ ਕੋਆਪਰੇਟ ਕਰੋ, ਕਿਉਂਕਿ ਆਖਰ ਨੂੰ ਇਹਨਾਂ ਨੇ ਆਪਣੀ ਮੰਗ ਹੈ ਉੱਪਰ ਪਹੁੰਚਾ ਦਿੱਤੀ ਹੈ। ਗੱਲ ਆਖਰ ਨੂੰ ਜਿਹੜੀ ਹੋਣੀ ਹੈ, ਮੀਟਿੰਗ ਦੇ ਵਿੱਚ ਬੈਠ ਕੇ ਹੀ ਹੋਣੀ ਹੈ, ਠੀਕ ਹੈ ਨਾ?
ਕਰ ਲਓ ਵਿਸ਼ਵਾਸ, ਜੇ ਦੁਬਾਰਾ ਆਇਆ ਫਿਰ ਹੋ ਜਾਂਗੇ, ਪਤਾ ਲੱਗ ਜੂ ਇਹਨਾਂ ਦਾ।
ਗੱਲ, ਇੱਕ ਮਿੰਟ, ਇੱਕ ਮਿੰਟ ਮੇਰਾ ਵੀਰ, ਇੱਕ ਮਿੰਟ। ਜੇ ਮੀਟਿੰਗ ਨਾਲ ਅਸੀਂ ਮੰਨ ਲਓ ਉੱਠ ਜਾਂਦੇ ਹਾਂ, ਕੱਲ ਨੂੰ ਆਉਣ ਵਾਲੇ ਸਮੇਂ 'ਚ ਮੀਟਿੰਗ ਸਾਡਾ ਨਾ ਹੱਲ ਹੋਇਆ ਤੇ ਅਸੀਂ ਇਸ ਤੋਂ ਜ਼ਿਆਦਾ ਇਕੱਠ ਕਰਾਂਗੇ, ਉੱਠਣਾ ਕੋਈ ਨਹੀਂ ਫਿਰ ਦੁਬਾਰੀ।
ਸਾਥੀਓ, ਆਪਣੇ ਡਿਊਟੀ ਮੈਜਿਸਟ੍ਰੇਟ ਨੇ, ਠੀਕ ਹੈ, ਜੋ ਵੀ ਆਪਣਾ ਜਿਵੇਂ ਅ, ਆਪਣੇ ਸਾਥੀ ਕਹਿ ਰਹੇ ਨੇ ਕਿ ਅਗਰ ਆਪਣਾ ਗਿਆਰਾਂ ਤਰੀਕ ਨੂੰ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਹੁੰਦਾ, ਠੀਕ ਹੈ, ਤਾਂ ਅ, ਜਿਹੜਾ ਉਸ ਤੋਂ ਬਾਅਦ ਯੂਨੀਅਨ ਧਰਨਾ ਅਨਾਉਂਸ ਕਰੂਗੀ। ਜਦੋਂ ਵੀ ਆਪਾਂ ਆਵਾਂਗੇ, ਇੱਕ ਤਾਂ ਗਿਣਤੀ ਆਪਣੀ ਸਟਰੈਂਥ ਵਧੂਗੀ। ਅੱਜ ਆਪਾਂ ਸੌ ਡੇਢ ਸੌ ਜਣੇ ਸੀਗੇ, ਸੌ ਇੱਕ ਸੌ ਵੀਹ ਜਣੇ, ਸੌ ਸੌ ਸਾਥੀ, ਠੀਕ ਹੈ, ਉਹ ਉਹਦਾ ਜਿਹੜਾ ਉਸ ਤੋਂ ਬਾਅਦ ਜਿਹੜਾ ਧਰਨਾ ਹੋਊਗਾ, ਉਹ ਚੱਕਿਆ ਨਹੀਂ ਜਾਊਗਾ ਕਿਸੇ ਵੀ ਮੀਟਿੰਗ ਦੇ ਲਾਲਚ ਦੇ ਵਿੱਚ, ਠੀਕ ਹੈ? ਪੱਕੇ ਹੋ ਨਾ?